ਲਓ ਜੀ, ਮੈਂ ਤੇ ਕਿਹਾ ਸੀ ਨਾ ਵੀ ਮੈਨੂੰ ਜਿੱਥੇ ਵੀ ਪੋਲੈਂਡ 'ਚ ਵਧੀਆ ਜਗ੍ਹਾ ਮਿਲ ਗਈ, ਮੈਂ ਖਲੋ ਜਾਣਾ। ਮੈਨੂੰ ਹਰ 10 ਮਿੰਟ ਬਾਅਦ ਬਹੁਤ ਸੋਹਣਾ ਵਿਊ ਮਿਲ ਜਾਂਦਾ ਦੇਖਣ ਨੂੰ। ਸੋ ਮੈਨੂੰ ਲੱਗਦਾ 100 ਕਿਲੋਮੀਟਰ ਸਲੋਵੇਕੀਆ ਰਹਿ ਗਿਆ, ਇੱਦਾਂ ਤੇ ਨਹੀਂ ਮੈਂ ਪਹੁੰਚ ਪਾਉਂਦਾ। ਅਜੇ ਇੱਕ ਇਹਨਾਂ ਦਾ ਫੋਰਟ ਵੇਖਣਾ, ਕਿਲ੍ਹਾ ਵਾ ਇੱਕ ਇਹਨਾਂ ਦਾ ਰਸਤੇ 'ਚ ਆਉਂਦਾ, ਉਹ ਲੋਕੇਸ਼ਨ 'ਚ ਅਸੀਂ ਪਾਇਆ ਹੋਇਆ, ਉਹ ਵੀ ਅਜੇ ਵੇਖਣਾ। ਸੋ ਬਈ ਚੱਲ ਫਿਰ ਕਰਦੇ ਹਾਂ ਸਫ਼ਰ, ਕਿਹੜਾ ਬਾਰ ਬਾਰ ਆਇਆ ਜਾਂਦਾ ਵਾ। ਜਿੰਨਾ ਕੁ ਵੇਖਿਆ ਜਾਂਦਾ ਵੇਖ ਕੇ ਜਾਊਂਗਾ। ਸਹੀ ਆ। ਸੋ ਓਕੇ। ਹਾਂਜੀ, ਜਿਹਦੇ ਕੋਲ ਸਵਿਟਜ਼ਰਲੈਂਡ ਨਹੀਂ ਜਾਇਆ ਜਾਂਦਾ, ਉਹ ਪੋਲੈਂਡ 'ਚ ਆ ਕੇ ਸਵਿਟਜ਼ਰਲੈਂਡ ਵਾਲੀ ਫੀਲਿੰਗ ਲੈ ਸਕਦਾ। ਮੈਂ ਅੱਜ ਵੇਖਿਆ ਕਿ ਮੈਂ ਸਵਿਟਜ਼ਰਲੈਂਡ ਵੀ ਹੋ ਕੇ ਆਇਆ ਵਾਂ, ਸੋ ਬਹੁਤ ਸੋਹਣਾ ਸੀ। ਸੋ ਮੈਨੂੰ ਲੱਗਦਾ ਕਿ ਜਿਹਨੂੰ ਲੱਗਦਾ ਸਵਿਟਜ਼ਰਲੈਂਡ ਦੂਰ ਆ ਜਾਂ ਕੁਛ ਵੀ, ਉਹ ਆਪਣਾ ਵਧੀਆ ਫੀਲਿੰਗ ਲੈ ਸਕਦਾ ਸਵਿਟਜ਼ਰਲੈਂਡ ਵਾਲੀ ਪੋਲੈਂਡ 'ਚ ਵੀ ਆ ਕੇ। ਬਹੁਤ ਸੋਹਣਾ ਏਰੀਆ ਤੇ ਜਾਣ ਨੂੰ ਇੱਥੋਂ ਵਾਕਈ ਨਹੀਂ ਜੀਅ ਨਹੀਂ ਕਰਨ ਡਿਆ। ਸੋ ਅਸੀਂ ਜਾਣਾ ਅਜੇ ਅੱਗੇ ਆ ਤੇ ਪਰ ਸ਼ਾਂਤੀ ਬਹੁਤ ਮਿਲਦੀ ਆ। ਮੇਰਾ ਤੇ ਨਹਾਉਣ ਨੂੰ ਵੀ ਜੀਅ ਕਰਦਾ ਲੇਕ ਵੇਖ ਕੇ, ਸੱਚੀ ਦੱਸਾਂ ਤੇ। ਸੋ ਹੁਣ ਪੋਲੈਂਡ ਨੂੰ ਟਾਈਮ ਆ ਗਿਆ ਛੱਡਣ ਦਾ, ਬਾਏ ਬਾਏ ਕਹਿਣ। ਹਾਂ, ਰਾਹ 'ਚ ਕਿਤੇ ਜੇ ਵਧੀਆ ਵਿਊ ਲੱਗਾ ਫੇਰ ਉਤਰ ਕੇ ਵਿਊ ਵੇਖਾਂਗੇ, ਥੋੜ੍ਹੀ ਇੰਜੋਏ ਕਰਾਂਗੇ। But then let's go Slovakia.